ਕਹਾਣੀ ਉੱਡ ਚੱਲੇ ਪੰਛੀ, ਲੇਖਿਕਾ ਕਿਰਨਦੀਪ ਕੌਰ ਭਾਈ ਰੂਪਾ। ਚੇਤਰ ਦਾ ਮਹੀਨਾ, ਅਸਮਾਨ ਕੂੰਜਾਂ ਨੇ ਮੱਲ ਰੱਖੀਆਂ ਸੀ, ਜਿਵੇਂ ਕਹਿ ਰਹੀਆਂ ਹੋਣ, ਸਾਰੇ ਆਸਮਾਨ 'ਤੇ ਸਾਡਾ ਹੀ ਆਕਾ। ਗੁਰਤੇਜ ਇਹਨਾਂ ਕੂੰਜਾਂ ਵੱਲ ਵੇਖ ਆਪਣੇ ਸੁਪਨੇ ਸਜਾ ਰਿਹਾ ਸੀ ਕਿ ਜਿਵੇਂ ਆਹ ਕੂੰਜਾਂ ਉੱਡ ਰਹੀਆਂ ਇੱਕਸਾਰ, ਜਿਵੇਂ ਜਹਾਜ਼ ਅਸਮਾਨੀ ਉਡਾਰੀ ਭਰ ਰਿਹਾ, ਉਵੇਂ ਮੈਂ ਵੀ ਇਹ ਨਜ਼ਾਰਾ ਵੇਖਣਾ। ਜਿਹੜੇ ਭੋਲੇ ਤੇ ਕਰਨੈਲੀ ਵਰਗੇ ਮੈਨੂੰ ਚਹੇਡਾਂ ਕਰਦੇ ਆ, ਉਹਨਾਂ ਨੂੰ ਦੱਸੂੰ ਵੀ ਕਾਕਾ ਕਿਵੇਂ ਜਾਈਦਾ ਜਹਾਜ਼ੇ ਉੱਡ ਪਰਦੇਸ। ਫਿਰ ਜਦੋਂ ਮੇਰਾ ਵੀਜ਼ਾ ਆਊ, ਉਦੋਂ ਕਹੂੰ ਸਾਲਿਆਂ ਨੂੰ ਵੀ ਵੇਖੋ ਪੰਛੀ ਉੱਡ ਚੱਲੇ ਪਰਦੇਸ। ਗੁਰਤੇਜ ਹਰ ਰੋਜ਼ ਆਪਣੀ ਬੇਬੇ ਨੂੰ ਕਹਿੰਦਾ ਕਿ ਮੈਨੂੰ ਕੈਨੇਡਾ ਭੇਜ ਦੇ, ਪਰ ਮਾਂ ਕਿੱਥੋਂ ਭੇਜ ਦਿੰਦੀ। ਚਾਰ ਪੰਜ ਕਿੱਲੇ ਸੀ ਵਾਹੀ ਕਰਨ ਨੂੰ, ਬਾਕੀ ਗੁਰਤੇਜ ਨੇ ਬਾਰਾਂ ਕਲਾਸਾਂ ਪੜ੍ਹੀਆਂ ਸਨ। ਪੜ੍ਹਨ ਵਿੱਚ ਵੀ ਬਹੁਤਾ ਹੁਸ਼ਿਆਰ ਨਹੀਂ ਸੀ, ਜਿਹੜਾ ਆਈਲੈਟਸ ਕਰ ਲੈਂਦਾ। ਮਾਂ ਨੂੰ ਆਪਣੇ ਪੁੱਤ 'ਤੇ ਤਰਸ ਜਿਹਾ ਆ ਜਾਂਦਾ ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ, ਵੇਖੋ ਜੀ, ਤਿੰਨ ਧੀਆਂ ਮਗਰੋਂ ਸੌ ਸੁੱਖਾਂ ਦਾ ਇੱਕ ਪੁੱਤ ਹੋਇਆ, ਉਹਦੀ ਕਰ ਦਿਓ ਰੀਝ ਪੂਰੀ। ਮੇਰਾ ਤਾਂ ਨਿਆਣੇ ਨੂੰ ਵੇਖ ਢਿੱਡ ਜਿਹਾ ਮੱਚ ਜਾ ਮੱਚਦਾ ਜਦੋਂ ਵਿਰ-ਵਿਰ ਜਿਹੀ ਕਰਦਾ ਮੇਰੇ ਅੱਗੇ। ਮਾਂ ਬਿਸ਼ਨੀ ਦੀਆਂ ਗੱਲਾਂ ਨੇ ਸਰਦਾਰ ਹਰਦਿਆਲ ਸਿੰਘ ਨੂੰ ਸੋਚਣ ਵਾਸਤੇ ਮਜਬੂਰ ਕਰ ਦਿੱਤਾ ਤੇ ਉਹਨੇ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ ਕਿ ਕੋਈ ਆਈਲੈਟਸ ਵਾਲੀ ਕੁੜੀ ਲੱਭ ਕੇ ਦਿਓ, ਜਿਹੜੀ ਮੇਰੇ ਪੁੱਤ ਦਾ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਦੇਵੇ। ਪੈਸੇ ਸਾਰੇ ਮੈਂ ਹੀ ਲਾਊਂਗਾ, ਕੋਈ ਵਿਆਹ ਦਾ ਖਰਚ ਖਰਚੇਵਾਂ ਨਹੀਂ ਹੋਣ ਦਿੰਦਾ ਮੈਂ। ਰਿਸ਼ਤੇਦਾਰਾਂ ਵਿੱਚੋਂ ਹੀ ਕਿਸੇ ਨੇ ਸੱਤ ਬੈਂਡ ਵਾਲੀ ਕੁੜੀ ਦਾ ਰਿਸ਼ਤਾ ਕਰਵਾ ਦਿੱਤਾ। ਗੁਰਤੇਜ ਨੂੰ ਲੱਗ ਰਿਹਾ ਸੀ ਕਿ ਉਹ ਕੈਨੇਡਾ ਹੀ ਪਹੁੰਚ ਗਿਆ। ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ। ਸਰਦਾਰ ਹਰਦਿਆਲ ਸਿੰਘ ਆਪਣੇ ਪੁੱਤ ਦੇ ਵਿਆਹ ਵਿੱਚ ਪੂਰਾ ਖੁਸ਼ ਸੀ। ਮਾਂ ਵੀ ਆਪਣੇ ਪੁੱਤ ਦਾ ਮੱਥਾ ਵਾਰ-ਵਾਰ ਚੁੰਮ ਰਹੀ ਸੀ ਕਿ ਇਹਦੀਆਂ ਸੱਧਰਾਂ ਨੂੰ ਫੁੱਲ ਪੈਣ। ਬੜੇ ਢੋਲ ਧਮੱਕਿਆਂ ਨਾਲ ਵਿਆਹ ਹੋਇਆ। ਹਰਦਿਆਲ ਨੇ ਪੁੱਤ ਦੇ ਵਿਆਹ ਵਿੱਚ ਕੋਈ ਕਸਰ ਨਾ ਛੱਡੀ। ਵਿਆਹ ਹੋ ਚੁੱਕਿਆ ਸੀ, ਨਵਨੀਤ ਦੀ ਫਾਈਲ ਲਗਾ ਦਿੱਤੀ ਸੀ। ਚਾਰ ਕਿੱਲਿਆਂ ਵਿੱਚੋਂ ਇੱਕ ਕਿੱਲਾ ਵੇਚ ਦਿੱਤਾ ਤੇ ਕੈਨੇਡਾ ਵਿੱਚ ਜਿਸ ਕਾਲਜ ਵਿੱਚ ਨਵਨੀਤ ਨੂੰ ਦਾਖਲਾ ਮਿਲਿਆ, ਬਣਦੀ ਫੀਸ ਭਰੀ, ਵੀਜ਼ਾ ਆਇਆ। ਹਰਦਿਆਲ ਸਿੰਘ ਨੂੰ ਦੁੱਖ ਤਾਂ ਹੋਇਆ, ਪਰ ਬਿਸ਼ਨੀ ਫਿਰ ਆਪਣੇ ਪੁੱਤ ਦੇ ਅਰਮਾਨ ਦੱਸਦੀ ਤਾਂ ਉਹ ਚੁੱਪ ਕਰ ਜਾਂਦਾ। ਨਵਨੀਤ ਬਾਹਰ ਚਲੀ ਗਈ, ਸਭ ਨੇ ਸ਼ੁਕਰ ਮਨਾਇਆ, ਪਰ ਸਭ ਤੋਂ ਵੱਧ ਖੁਸ਼ ਮਾਂ ਸੀ ਕਿ ਚੱਲ ਨੂੰਹ ਨਾਲ ਮੇਰਾ ਪੁੱਤ ਵੀ ਕੈਨੇਡਾ ਜਾਊ ਚਾਰ ਮਹੀਨਿਆਂ ਪਿੱਛੋਂ। ਵੇਚੀ ਜ਼ਮੀਨ ਦਾ ਕਦੇ-ਕਦੇ ਹਰਦਿਆਲ ਨੂੰ ਦੁੱਖ ਹੁੰਦਾ, ਪਰ ਗੁਰਤੇਜ ਬਾਪੂ ਨੂੰ ਕਹਿੰਦਾ, ਬਾਪੂ ਇੱਕ ਕਿੱਲਾ ਤਾਂ ਉਹ ਜਿਹੜਾ ਤੂੰ ਗਹਿਣੇ ਕੀਤਾ ਤੇ ਇੱਕ ਜਿਹੜਾ ਤੂੰ ਵੇਚਿਆ, ਵੇਖੀ ਚੱਲ ਜਦੋਂ ਜੱਟ ਬਾਹਰ ਗਿਆ ਤਾਂ ਸਭ ਛੁਡਵਾ ਦੇਊ, ਨਾਲੇ ਹੁਣ ਘੱਟ ਜ਼ਮੀਨ ਆ, ਫਿਰ ਵੇਖੀਂ ਤੇਥੋਂ ਤਾਂ ਜ਼ਮੀਨ ਦੇ ਠੇਕਿਆਂ ਦੇ ਪੈਸੇ ਗਿਣਦੇ ਥੁੱਕ ਮੁੱਕ ਜਾਣਾ, ਐਨੇ ਪੈਸੇ ਆਇਆ ਕਰਨਗੇ। ਆਹ ਵੇਖ ਚੱਕ ਨਵਨੀਤ ਦਾ ਫੋਨ ਆ ਗਿਆ। ਹਾਂਜੀ ਨਵਨੀਤ ਜੀ, ਫਿਰ ਕਦੋਂ ਇਹ ਪੰਛੀ ਤੁਹਾਡੇ ਵੱਲ ਉਡਾਰੀ ਭਰੇ? ਨਵਨੀਤ, ਬਸ ਹੁਣ ਤਾਂ ਥੋੜ੍ਹੀ ਜਿਹੀ ਵੇਟ ਕਰੋ, ਫਿਰ ਤਾਂ ਇਕੱਠੇ ਹੀ ਰਹਿਣਾ, ਤੁਹਾਡੇ ਕਾਗਜ਼ ਪੂਰੇ ਕਰ ਰਹੀ ਆਂ। ਗੁਰਤੇਜ ਖੁਸ਼ ਹੋ ਜਾਂਦਾ ਤੇ ਨਵਨੀਤ ਨੂੰ ਪੁੱਛਦਾ, ਹੋਰ ਕਿਸੇ ਚੀਜ਼ ਦੀ ਲੋੜ ਆ ਤਾਂ ਦੱਸ।
ਨਵਨੀਤ: ਉਹ ਤਾਂ ਤੁਹਾਡੇ ਕਾਗਜ਼ਾਂ ਦੀ ਫੀਸ ਲੱਗੂ, ਨਾਲੇ ਮੇਰੀ ਅਗਲੀ ਫੀਸ ਵੀ ਆ ਜਾਣੀ ਆ। ਗੁਰਤੇਜ: ਕਿੰਨੇ ਪੈਸੇ ਭੇਜਾਂ? ਨਵਨੀਤ: ਕਹਿਣ ਨੂੰ ਤਾਂ ਦਿਲ ਨਹੀਂ ਕਰਦਾ, ਪਰ ਤਿੰਨ ਕੁ ਲੱਖ ਨਾਲ ਸਰਜੂ। ਗੁਰਤੇਜ ਸੋਚਦਾ ਕਿ ਹਜੇ ਸਰਜੂ ਹੀ ਕਹਿੰਦੀ ਆ। ਅੱਛਾ। ਨਵਨੀਤ: ਕੋਈ ਨਾ, ਮੈਂ ਪੈਸੇ ਭੇਜ ਦਿੰਨਾ। ਗੁਰਤੇਜ ਨੇ ਆਪਣੇ ਪਾਪਾ ਕੋਲ ਗੱਲ ਕੀਤੀ ਤੇ ਬਿਸ਼ਨੀ ਨੇ ਆਪਣੇ ਭਰਾ ਕੋਲ ਤਿੰਨ ਲੱਖ ਉਧਾਰਾ ਮੰਗਿਆ ਤੇ ਨਵਨੀਤ ਨੂੰ ਪੈਸੇ ਪਾ ਦਿੱਤੇ। ਛੇ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ, ਪਰ ਹਜੇ ਤੱਕ ਨਵਨੀਤ ਕਣੀਓਂ ਕੋਈ ਉੱਤਰ ਨਾ ਆਇਆ, ਨਾ ਹੀ ਕੋਈ ਫੋਨ ਆਇਆ। ਗੁਰਤੇਜ ਗੁਰਤੇਜ ਦਾ ਦਿਲ ਬਹਿ-ਬਹਿ ਜਾਂਦਾ। ਹਰਦਿਆਲ ਦਾ ਦਿਲ ਵੀ ਡਰ ਡਰ ਗਿਆ ਸੀ। ਨਿੱਤ ਦੀਆਂ ਹੁੰਦੀਆਂ ਠੱਗੀਆਂ ਤੋਂ ਉਹ ਚੰਗੀ ਤਰ੍ਹਾਂ ਜਾਣੂ ਸੀ, ਪਰ ਬਿਸ਼ਨੀ ਜੋ ਆਪ ਵੀ ਟੁੱਟ ਗਈ ਸੀ, ਫਿਰ ਵੀ ਬਾਹਰਲੇ ਮਨੋਂ ਦੋਹਾਂ ਨੂੰ ਦਿਲਾਸਾ ਦਿੰਦੀ ਕਿ ਕੋਈ ਨਹੀਂ, ਬਾਹਰ ਤਾਂ ਜਾਊਗਾ ਮੇਰਾ ਪੁੱਤ, ਮੇਰੀ ਨੂੰਹ ਬਹੁਤ ਚੰਗੀ ਆ, ਉਹ ਧੋਖਾ ਨਹੀਂ ਕਰਦੀ। ਪਰ ਧੋਖਾ ਤਾਂ ਹੋ ਚੁੱਕਿਆ ਸੀ। ਨਵਨੀਤ ਨੇ ਆਪਣੇ ਕਿਸੇ ਰਿਲੇਟਿਵ ਨੂੰ ਸੱਦ ਲਿਆ ਸੀ। ਜਦੋਂ ਗੁਰਤੇਜ ਨੂੰ ਪਤਾ ਲੱਗਿਆ ਕਿ ਐਡਾ ਧੋਖਾ ਹੋਇਆ, ਉਹਨੇ ਰੱਸਾ ਚੱਕਿਆ ਕਿ ਖੇਤ ਜਾ ਫਾਹਾ ਹੀ ਲੈ ਲਵਾਂ। ਸਰਦਾਰ ਹਰਦਿਆਲ ਸਿੰਘ ਨੂੰ ਵੀ ਦਿਲ ਦਾ ਦੌਰਾ ਪੈ ਗਿਆ ਸੀ। ਗੁਰਤੇਜ ਜਦ ਖੇਤ ਬੰਨੇ ਕੋਠੇ ਵਿੱਚ ਰੱਸਾ ਲਮਕਾਉਣ ਲੱਗਿਆ, ਗੁੜ ਖਾਣਿਆਂ ਦੇ ਜੱਗੇ ਨੇ ਆਵਾਜ਼ ਮਾਰੀ, "ਓ ਗੁਰਤੇਜ, ਤੇਰੇ ਬਾਪੂ ਨੂੰ ਖ਼ੌਰੇ ਕੀ ਹੋ ਗਿਆ?" ਗੁਰਤੇਜ ਨੇ ਥਾਈਂ ਰੱਸਾ ਛੱਡਿਆ ਤੇ ਘਰ ਵੱਲ ਭੱਜ ਗਿਆ। ਹਸਪਤਾਲ 'ਚੋਂ ਹਰਦਿਆਲ ਨੂੰ ਛੁੱਟੀ ਮਿਲੀ। ਡਾਕਟਰ ਨੇ ਦੱਸਿਆ ਕਿ ਕੋਈ ਚਿੰਤਾ ਵਾਲੀ ਗੱਲ ਨਹੀਂ ਕਰਨੀ ਇਹਨਾਂ ਕੋਲ। ਗੁਰਤੇਜ ਆਪਣੀ ਮਾਂ ਵੱਲ ਕਦੇ ਆਪਣੇ ਪਿਓ ਵੱਲ ਵੇਖ ਰਿਹਾ ਸੀ। ਇੱਕ ਲੰਬਾ ਹੌਂਕਾ ਲੈ ਗੁਰਤੇਜ ਹੱਸਿਆ ਤੇ ਬਾਪੂ ਨੂੰ ਕਿਹਾ, "ਬਾਪੂ, ਜੇ ਤੁਸੀਂ ਦੋਹੇਂ ਮੇਰੇ ਨਾਲ ਓ ਤਾਂ ਉਹਦੇ ਵਰਗੀ ਹੋਰ ਕਿਹੜੀ ਖੁਸ਼ੀ ਆ। ਤੁਸੀਂ ਖੁਸ਼ ਰਹੋ, ਨਾਲੇ ਹੁਣ ਕੋਈ ਵੀ ਬਾਹਰ ਜਾਣ ਦੀ ਗੱਲ ਨਹੀਂ ਕਰੂਗਾ, ਥੋਨੂੰ ਮੇਰੀ ਸਹੁੰ ਲੱਗੇ।" ਗੁਰਤੇਜ ਨੇ ਨਵਨੀਤ ਦਾ ਸਾਰਾ ਕੁਝ ਚੁੱਲ੍ਹੇ ਵਿੱਚ ਮਚਾ ਦਿੱਤਾ, ਉਹਦੀ ਇੱਕ ਵੀ ਨਿਸ਼ਾਨੀ ਨਹੀਂ ਰੱਖੀ। ਹਿੰਮਤ ਕਰ ਉਸਨੇ ਖੇਤੀ ਕਰਨੀ ਸ਼ੁਰੂ ਕੀਤੀ। ਠੇਕੇ ਉੱਤੇ ਇਕੱਲੇ ਨੇ ਚਾਲੀ ਕਿੱਲੇ ਲੈ ਲਏ, ਨਾਲ ਇੱਕ ਸੀਰੀ ਪਾਲੀ ਰੱਖ ਲਿਆ। ਹਰਦਾਲ ਹਰਦਿਆਲ ਨੇ ਕਿਹਾ ਕਿ ਇੰਨਾ ਤੇਰੇ ਤੋਂ ਕੰਮ ਨਹੀਂ ਹੋਣਾ, ਪਰ ਗੁਰਤੇਜ ਨੇ ਹੱਸਦੇ ਨੇ ਕਿਹਾ ਕਿ ਬਾਪੂ, ਜਦੋਂ ਕਿੱਲਾ ਵੇਚ ਸਕਦਾਂ ਮੈਂ ਤੇ ਬਣਾ ਵੀ ਸਕਦਾਂ। ਦਿਨ ਰਾਤ ਮਿੱਟੀ ਨਾਲ ਮਿੱਟੀ ਹੁੰਦਾ ਰਹਿੰਦਾ ਗੁਰਤੇਜ। ਹਰਦਿਆਲ ਵੀ ਹੁਣ ਕਾਫ਼ੀ ਠੀਕ ਸੀ। ਖੇਤ ਜਾ ਕੇ ਉਹ ਆਪਣੇ ਮੁੰਡੇ ਨੂੰ ਖੇਤੀ ਦੇ ਚੰਗੇ ਨੁਕਤੇ ਦੱਸਦਾ ਰਹਿੰਦਾ। ਮਿਹਨਤ ਰੰਗ ਤਾਂ ਜ਼ਰੂਰ ਲਿਆਉਂਦੀ ਆ। ਫ਼ਸਲ ਬਹੁਤ ਚੰਗੀ ਹੋਈ। ਹੋਈ ਕਮਾਈ 'ਚੋਂ ਉਸਨੇ ਕਿੱਲਾ ਬੈਅ ਲੈ ਲਿਆ। ਅਗਲੇ ਸਾਲ ਦੋ ਕਿੱਲੇ। ਠੇਕੇ 'ਤੇ ਪੈਲੀ ਹੋਰ ਵਧਾ ਲਈ। ਪੂਰੇ ਪੰਜ ਸਾਲਾਂ ਵਿੱਚ ਹੁਣ ਉਹਦੇ ਕੋਲ ਤਿੰਨ ਕਿੱਲੇ ਜੱਦੀ ਤੇ ਦਸ ਕਿੱਲੇ ਬੈਅ ਲੈ ਲਈ ਸੀ। ਸਾਰਾ ਹੀ ਪਰਿਵਾਰ ਬਹੁਤ ਖੁਸ਼ ਸੀ। ਨਵੀਂ ਕੋਠੀ ਬਣਾਉਣੀ ਸ਼ੁਰੂ ਕਰ ਦਿੱਤੀ ਸੀ। ਹਰਦਿਆਲ ਸਿੰਘ ਆਪਣੇ ਪੁੱਤ ਨੂੰ ਕਹਿਣ ਲੱਗਿਆ, "ਪੁੱਤ, ਮੈਂ ਤੇਰੇ ਬਾਹਰ ਜਾਣ ਦਾ ਸੁਪਨਾ ਪੂਰਾ ਨਹੀਂ ਕਰ ਸਕਿਆ।" ਗੁਰਤੇਜ: "ਓ ਬਾਪੂ, ਫ਼ਿਕਰ ਨਾ ਕਰ, ਕੋਈ ਨਾ, ਮੇਰੇ ਇਸ ਸੁਪਨੇ ਨੇ ਹੀ ਮੇਰੀਆਂ ਅੱਖਾਂ ਖੋਲ੍ਹੀਆਂ।" ਦਿਨ ਲੰਘਦੇ ਗਏ। ਗੁਰਤੇਜ ਨੂੰ ਬਹੁਤ ਰਿਸ਼ਤੇ ਆਉਂਦੇ, ਪਰ ਗੁਰਤੇਜ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦਾ।
ਬਹੁਤ ਪੈਸੇ ਕਮਾ ਲਿਆ। ਸਾਰੇ ਹੀ ਕਹਿੰਦੇ ਕਿ ਤੂੰ ਬੱਸ ਕਰ, ਪਰ ਗੁਰਤੇਜ ਨਵੀਂ ਤੋਂ ਨਵੀਂ ਖੇਤੀ ਕਰਦਾ, ਜਿਸ ਨਾਲ ਵੱਧ ਮੁਨਾਫ਼ਾ ਹੁੰਦਾ। ਇੱਕ ਦਿਨ ਸਾਰੇ ਜਣੇ ਬੈਠੇ ਟੀ ਵੀ ਵੇਖ ਰਹੇ ਸੀ। ਖ਼ਬਰਾਂ ਵਿੱਚ ਵਿਖਾਇਆ ਕਿ ਇੱਕ ਲੜਕੀ ਨੇ ਕੈਨੇਡਾ ਦੇ ਸ਼ੋਅਰੂਮ ਵਿੱਚ ਚੋਰੀ ਕਰ ਕੈਨੇਡਾ ਵਿੱਚ ਰਹਿੰਦੇ ਪੰਜਾਬੀਆਂ ਨੂੰ ਪਵਾਈਆਂ ਲਾਹਨਤਾਂ। ਇਹ ਲੜਕੀ ਨਵਨੀਤ ਕੌਰ ਵਾਸੀ ਪਿੰਡ ਹਰੀਕੇ ਦੀ ਜੰਮਪਲ, ਜੋ ਆਈਲੈਟਸ ਕਰ ਕੈਨੇਡਾ ਵਿੱਚ ਆਪਣੇ ਸੁਪਨੇ ਸਾਕਾਰ ਕਰਨ ਆਈ ਸੀ। ਗੁਰਤੇਜ ਕੇ ਸਾਰੇ ਟੱਬਰ ਦਾ ਮੂੰਹ ਅੱਡਿਆ ਰਹਿ ਗਿਆ, ਪਰ ਗੁਰਤੇਜ ਨੇ ਟੀ ਵੀ ਬੰਦ ਕਰ ਦਿੱਤਾ। ਆਪ ਬਾਹਰ ਚਲਿਆ ਗਿਆ। ਖੇਤੀ ਦੀ ਐਸੀ ਤਕਨੀਕ ਨੂੰ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ। ਫਿਰ ਇੱਕ ਦਿਨ ਉਸ ਨੂੰ ਆਫਰ ਆਇਆ ਕੈਨੇਡਾ ਜਾਣ ਦਾ। ਸਾਰੇ ਪਰਿਵਾਰ ਦਾ ਚਾਅ ਨਹੀਂ ਸੀ ਚੱਕਿਆ ਜਾ ਰਿਹਾ। ਗੁਰਤੇਜ ਦਾ ਸੁਪਨਾ ਸਾਕਾਰ ਹੋ ਗਿਆ ਸੀ। ਹੁਣ ਉਹ ਕਦੋਂ ਵੀ ਕੈਨੇਡਾ ਆ ਜਾ ਸਕਦਾ ਸੀ। ਗੁਰਤੇਜ ਦਾ ਵਿਆਹ ਵੀ ਕਰ ਦਿੱਤਾ ਗਿਆ। ਬਹੁਤ ਸਿਆਣੀ ਕੁੜੀ ਸੀ ਕਰਮਜੀਤ। ਸਾਰੇ ਹੀ ਪਰਿਵਾਰ ਨੂੰ ਬਹੁਤ ਖੁਸ਼ ਰੱਖਦੀ ਸੀ। ਸੋ ਨਵਨੀਤ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਚੁੱਕੀ ਸੀ। ਕਹਾਣੀ ਦਾ ਮਕਸਦ ਇਹ ਸੀ ਕਿ ਕਿਸੇ ਨੂੰ ਕਿਸੇ ਦੀਆਂ ਭਾਵਨਾਵਾਂ ਨਾਲ ਖੇਡਣ ਦਾ ਕੋਈ ਕੋਈ ਅਧਿਕਾਰ ਨਹੀਂ। ਪਹਿਲਾਂ ਲੋਕ ਕਹਿੰਦੇ ਸੀ ਕਿ ਮੁੰਡੇ ਕੁੜੀਆਂ ਨੂੰ ਧੋਖੇ ਦਿੰਦੇ ਆ, ਪਰ ਹੁਣ ਕੁੜੀਆਂ ਵੀ ਕਿਸੇ ਗੱਲੋਂ ਘੱਟ ਨਹੀਂ। ਧੋਖੇ ਵਿੱਚ ਰੱਖ ਕਿਸੇ ਦਾ ਘਰ ਉਜਾੜਨਾ ਗਲਤ ਗੱਲ ਆ। ਸਮਾਜ ਵਿੱਚ ਅਕਸਰ ਗੱਲਾਂ ਹੋ ਰਹੀਆਂ ਹਨ, ਮਾਪੇ ਪੈਲੀਆਂ ਵੇਚ ਨੂੰਹਾਂ ਨੂੰ ਕੈਨੇਡਾ ਭੇਜ ਦਿੰਦੇ ਆ, ਪਰ ਬਾਅਦ ਵਿੱਚ ਦੇ ਹਾਲਾਤ ਆਪਾਂ ਤੋਂ ਲੁਕੇ ਨਹੀਂ। ਇਹੋ ਜਿਹੇ ਧੋਖਿਆਂ ਤੋਂ ਬਚੋ। ਧੰਨਵਾਦ ਜੀ।